ਮੁਰਦਾ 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 ਹਨੂ ਉੱਥੇ ਆਲਾ ਦਿੰਦੇ ਤਾਂ ਅਸੀਂ ਤੁਹਾਡੇ ਕੋਲ ਦਾ ਨਾਮ ਮੰਗਦੇ ਕਮੈਂਟ ਮੈਨੂੰ ਪਿਆਰ ਆ ਜਾ ਲੋ ਸਾਨੂੰ ਉੱਥੇ ਹੀ ਸਾਧ ਲੈਣੇ ਆਸੀਂ ਤਾਂ ਆਉਂਦੇ ਸੀ ਤਾਂ ਪ੍ਰਸ਼ਾਸਨ ਨਹੀਂ ਚਾੜ ਦਿੰਦਾ ਪਾਰ ਖੜਾ ਬੇਦਖੀ ਹੋ ਗਿਆ ਤਾਂ ਸਾਰਿਆਂ ਨੇ ਕੰਮ ਲਾਏ ਆ ਸਾਡੀ ਕਿਸੇ ਘਰ ਨਹੀਂ ਹੋਵੇ ਵੇ ਟ੍ਰਾਂਸਪੋਰਟ ਕਰੀਏ ਸਾਡੀ ਕਿਸੇ ਨੇ ਸੁਣੀ ਹੀ ਨਹੀਂ ਕੋਈ ਆਡੀਸਰਕਾਰ ਨੇ ਸਾਡਾ ਸਾਢੋ ਕਿਸਾ ਪੈਸੇ ਮਾਰਿਆ ਜੀ ਸਾਨੂੰ ਜਵਾਬ ਦਿਓ ਦੇਖੋ ਸਰਕਾਰ ਦੇ ਬੰਦੇ ਵੀ ਕਿਸੇ ਨੂੰ ਮਾਰ ਸਕਦੇ ਉਦਾ ਕੀ ਰਸ ਹੈ ਉਸਗੇ ਦਾ ਬਣਿਆ ਕੰਮ ਰਿਆ ਨੇ ਇਧਰ ਕੋਈ ਸਾਫ ਨਹੀਂ ਮਿਲਿਆ ਚੱਕਰ ਰੋਡ ਲਖੀਰਪੁਰ ਦੀਪਕਾਰਸ਼ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਦੇ ਸਰਕਾਰ مرتبہ مرتاب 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 ਸਾਨੂੰ ਉੱਥੇ ਆਲਾ ਦਿੰਦੇ ਤਾਂ ਅਸੀਂ ਤੁਹਾਡੇ ਕੋਲ ਤਾਂ ਦਾ ਮੰਨਦੇ ਸਾਨੂੰ ਉੱਥੇ ਹੀ ਸਾਧ ਲੈਣੇ ਤਾਂ ਅਸੀਂ ਤਾਂ ਆਉਂਦੇ ਸੀ ਤਾਂ ਪ੍ਰਸ਼ਾਸਨ ਨਹੀਂ ਜਾਣ ਦਿੰਦਾ ਗੱਲ ਕਰਦੇ ਆ ਰਾਮ ਨਾ ਕਰੋ ਹਾਂ ਕਰੋ ਜੀ ਦੱਸੋ ਜੀ ਆਜੋ ਭਾਜੀ ਇੱਕ ਮਿੰਟ ਹਾਂ ਜੀ ਐਦਾਂ ਹੈ ਜੀ ਵੀ ਜਿਹੜੇ ਪਹਿਲੀ ਗੱਲ ਤੇ ਇੱਕ ਇੱਕ ਬੰਦਾ ਬੋਲੂਗਾ ਜਿਹੜਾ ਵੀ ਵਿਚਾਰ ਕਰਨੇ ਇੱਕ ਕਰ। ਥੋੜਾ ਪਿੱਛੇ ਹੋ ਜਾਓ ਮਾਲੇ। ਪਰ ਪਰ ਖੜਾ ਬੇਦ ਤੋਂ ਬੇਦ ਸਾਰਿਆਂ ਨੇ ਕੰਮ ਲਾਏ ਆ। ਜਿਹੜਾ ਸਾਡੀ ਕਿਸਾਨੀ ਹੋਵੇ ਬੇਟਾਂਸਪੋਰਟ ਕਰੀਏ। ਸਾਡੀ ਕਿਸਾਨਾਂ ਨੇ ਸੁਣੀ ਹੀ ਨਹੀਂ ਉਹ ਨਹੀਂ ਸੁਣੀ। ਮੈਂ ਤਾਂ ਤੁਹਾਨੂੰ ਡੱਬਾ ਲਾਇਆ ਹੀ ਨਹੀਂ। ਤੁਹਾਡੀ ਸਰਕਾਰ ਨੇ ਸਾਡਾ 750 ਕਿਸਾਨ ਕੀ ਮਾਰਿਆ ਜੀ? ਸਾਨੂੰ ਜਵਾਬ ਦਿਓ। ਦੇਖੋ ਸਰਕਾਰ ਦੇ ਬੰਦੇ ਕੋਈ ਕਿਸੇ ਨੂੰ ਮਾਰਸਾ ਕਰਦੇ। ਕਹਿੰਨ ਮਾਰਿਆ ਜੀ ਪਾਕਿਸਤਾਨ ਚੋਂ ਆ ਕੇ ਮਾਰ ਗਏ। ਨਹੀਂ ਨਹੀਂ ਕਿਸੇ ਨੇ ਮਾਰਿਆ। ਹੁਣ ਛੁੱਪ ਕਰਨ ਮਾਰਿਆ ਜੀ ਹੁਣ ਉਹ ਵੀ ਪਾਕਿਸਤਾਨ ਚ ਮਾਰ ਗਿਆ ਉਹਦਾ ਕੇਸ ਹੈ ਕਿਸਕੇ ਇਹਦਾ ਬਣਿਆ ਕੋਈ ਨਾ ਇੱਧਰ ਕੋਰਟ ਨਹੀਂ ਮਿਲਿਆ ਇੱਥੇ ਕੋਰਟ ਨਹੀਂ ਮਿਲਿਆ ਪੋਰ ਖੀਲੀ ਦਾ ਕੀ ਹੋਇਆ ਵੀ ਕੋਟਾ ਫੈਸਲਾ ਹੈ ਟੱਜੇ ਵਾਲ ਦੇ ਅਸੀਂ ਸਾਰੇ ਇੱਥੇ ਉਲਦਾਰ ਇਕੱਠੇ ਹੋਏ ਆ ਜੀ ਸਾਨੂੰ ਅੱਜ ਪਤਾ ਲੱਗਾ ਸੀ ਕਿ ਬੀਜੇਪੀ ਦੇ ਕੈਂਡੀਡੇਟ ਅੱਜ ਸ਼ਾਮ 84 ਦੇ ਵਿੱਚ ਆ ਰਹੇ ਆ ਤੇ ਇਸ ਕਰਕੇ ਅਸੀਂ ਕਿਸਾਨ ਵੀਰ ਇੱਥੇ ਇਕੱਠੇ ਹੋਏ ਆ ਅਸੀਂ ਕੁਝ ਸਾਡੇ 10 ਸਵਾਲ ਸੀਗੇ ਉਹ ਕਰਨੇ ਚਾਹੁੰਦੇ ਸੀ ਪਰ ਪ੍ਰਸ਼ਾਸਨ ਸਾਨੂੰ ਗਾਹ ਨਹੀਂ ਜਾਣ ਦੇ ਦੇਣ ਰਿਹਾ ਸਾਡੇ ਕੋਈ ਸਵਾਲ ਸੀਗੇ ਬਈ ਸਾਡਾ ਜਿਹੜਾ 700 ਕਿਸਾਨ ਸ਼ਹੀਦ ਕੀਤਾ ਸਾਡਾ 800 ਟਰੈਕਟਰ ਤੋੜਿਆ ਦਿੱਲੀ ਦੀ ਰਾਜਧਾਨੀ ਦੇ ਵਿੱਚ ਜਾਣ ਤੋਂ ਵੱਡ-ਵਡੇ ਸੂਏ ਲਾਇਓ ਆ ਸਾਡਾ ਨੌਜਵਾਨ ਸ਼ਹੀਦ ਕੀਤਾ ਇਦਾਂ ਦੇ ਸਾਡੇ ਕਈ ਸਵਾਲ ਸੀਗੇ ਪਰ ਸਾਨੂੰ ਪ੍ਰਸ਼ਾਸਨ ਅੱਗੇ ਨਹੀਂ ਦੇਣ ਜਾ ਰਿਹਾ ਇਸ ਕਰਕੇ ਅਸੀਂ ਇੱਥੇ ਖੜਕੇ ਉਹਨਾਂ ਦੀ ਅੜੀਕ ਵੀ ਕਰਦੇ ਆ ਤੇ ਵਿਰੋਧਤਾ ਵੀ ਕਰ ਰਹੇ ਆ